ਇਸ ਵੇਲੇ ਦੀ ਸਿਹਤ ਨਾਲ ਜੁੜੀ ਸਭ ਤੋਂ ਵੱਡੀ ਖਬਰ, ਜਿਲਾ ਸਿਹਤ ਅਫਸਰ ਵੱਲੋਂ ਫੂਡ ਸਟਰੀਟ ਅਤੇ ਦੁਸ਼ਹਿਰਾ ਗਰਾਊਂਡ ਦੇ ਨਜ਼ਦੀਕ ਲੱਗੀਆਂ ਰੇਹੜੀਆਂ ਦੀ ਕੀਤੀ ਚੈਕਿੰਗ। ਰੇਹੜੀ ਵਾਲਿਆਂ ਨੂੰ ਟੋਪੀਆਂ, ਦਸਤਾਨੇ ਤੇ ਮਾਸਕ ਵੰਡੇ, ਸਾਫ਼ ਸਫਾਈ ਦੀ ਹਦਾਇਤ। ਚੇਤਾਵਨੀ, ਜੇਕਰ ਅੱਗੇ ਤੋਂ ਸਾਫ਼ ਸਫਾਈ, ਟੋਪੀਆਂ, ਦਸਤਾਨੇ ਨਾ ਪਾਏ, ਨਹੀਂ ਤਾਂ ਫੂਡ ਸੇਫਟੀ ਐਕਟ ਤਹਿਤ ਹੋਵੇਗੀ ਵੱਡੀ ਕਾਰਵਾਈ। ਮਿਸ਼ਨ ਤੰਦਰੁਸਤ ਪੰਜਾਬ ਤਹਿਤ ਜ਼ਿਲ੍ਹੇ ਵਿੱਚ ਲੋਕਾਂ ਨੂੰ ਸਾਫ਼ ਅਤੇ ਮਿਆਰੀ ਖਾਦ ਪਦਾਰਥ ਮੁਹੱਈਆ ਕਰਾਉਣਾ ਸਿਹਤ ਵਿਭਾਗ ਦੀ ਜ਼ਿੰਮੇਵਾਰੀ ਹੈ। ਇਸ ਤੇ ਲਗਾਤਾਰ ਫੂਡ ਟੀਮ ਵੱਲੋਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵੱਖ-ਵੱਖ ਹਿੱਸਿਆਂ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਦੇ ਚਲਦਿਆਂ ਅੱਜ ਜਿਲਾ ਸਿਹਤ ਅਫਸਰ ਡਾਕਟਰ ਜਤਿੰਦਰ ਭਾਟੀਆ, ਫੂਡ ਅਫਸਰ ਅਵਿਨਕ ਕੁਮਾਰ ਤੇ ਵਿਵੇਕ ਕੁਮਾਰ ਦੀ ਫੂਡ ਟੀਮ ਵੱਲੋਂ ਬੀਤੀ ਰਾਤ ਫੂਡ ਸਟਰੀਟ ਤੇ ਦੁਸ਼ਹਿਰਾ ਗਰਾਊਂਡ ਨਜ਼ਦੀਕ ਲੱਗੀਆਂ ਰੇਹੜੀਆਂ ਤੇ ਚੈਕਿੰਗ ਕੀਤੀ ਗਈ ਅਤੇ ਖਾਣਾ ਬਣਾਉਣ ਵਾਲਿਆਂ ਨੂੰ ਟੋਪੀਆਂ, ਦਸਤਾਨੇ ਅਤੇ ਮਾਸਕ ਵੰਡੇ ਗਏ ਅਤੇ ਉਹਨਾਂ ਨੂੰ ਹਦਾਇਤ ਕੀਤੀ ਗਈ, ਅੱਗੇ ਤੋਂ ਇਹ ਪਾ ਕੇ ਲੋਕਾਂ ਨੂੰ ਖਾਣਾ ਬਣਾ ਕੇ ਸਰਵ ਕੀਤਾ ਜਾਵੇ ਅਤੇ ਨਾਲ ਹੀ ਸਾਫ਼ ਸਫਾਈ ਵੱਲ ਵੀ ਧਿਆਨ ਦਿੱਤਾ ਜਾਵੇ ਅਤੇ ਨਾਲ ਹੀ ਚੇਤਾਵਨੀ ਵੀ ਦਿੱਤੀ ਗਈ ਕਿ ਜੇਕਰ ਅੱਗੇ ਤੋਂ ਇਹਨਾਂ ਗੱਲਾਂ ਦਾ ਧਿਆਨ ਨਾ ਰੱਖਿਆ ਗਿਆ ਤਾਂ ਫੂਡ ਸਟੈਂਡਰਡ ਐਕਟ ਤਹਿਤ ਵੱਡੀ ਕਾਰਵਾਈ ਕੀਤੀ ਜਾਵੇਗੀ। ਪੇਸ਼ ਹੈ 47 ਨਿਊਜ਼ ਇੰਡੀਆ ਦੀ ਵਿਸ਼ੇਸ਼ ਰਿਪੋਰਟ।
ਤੇ ਮੈਨੂੰ ਆਸ ਹੈਗੀ ਹੈ ਕਿ ਤੁਸੀਂ ਸਾਰੇ ਜਣੇ ਸਾਡੀ ਗੱਲ ਮੰਨੋਗੇ, ਠੀਕ ਹੈ? ਅੱਗੇ ਤੋਂ ਸਾਰੇ ਜਣਿਆਂ ਦੇ ਸਿਰ ਤੇ, ਹੁਣ ਤੇ ਮੌਸਮ ਵੀ ਚੰਗਾ ਆਉਣ ਵਾਲਾ ਹੈ, ਠੀਕ ਹੈ? ਟੋਪੀ, ਮਾਸਕ ਤੇ ਗਲਵਜ਼ ਜ਼ਰੂਰ ਪਏ ਹੋਣੇ ਚਾਹੀਦੇ। ਸਾਫ ਸੁਥਰੇ ਕੱਪੜੇ ਪਾਓ, ਤੁਹਾਡੇ ਨਹੁੰ ਕੱਟੇ ਹੋਣੇ ਚਾਹੀਦੇ ਆ ਤੇ ਗੰਦ ਮੰਦ ਨਹੀਂ ਲੋਕਾਂ ਨੂੰ ਖਵਾਉਣਾ, ਠੀਕ ਹੈ? ਅੱਜ ਮੈਂ ਬੜੇ ਪਿਆਰ ਨਾਲ ਵਿਜ਼ਿਟ ਕਰ ਰਿਹਾ ਕਿਉਂਕਿ ਮੈਨੂੰ ਲੱਗਦਾ ਹੈ ਕਿ ਸਾਰੇ ਸਮਝਣ ਵਾਲੇ ਹੈਗੇ ਆ, ਅੱਛੇ ਲੋਕ ਹੈਗੇ ਆ।
ਗਲਵਜ਼ ਪਾਊਂਗਾ ਜੇ ਗਰਮ ਕੰਮ ਹੋ ਕਿੱਦਾਂ ਪਾਊਂਗਾ?
ਸੁਣੋ, ਸੁਣੋ, ਮੈਂ ਕੀ ਕਹਿ ਰਿਹਾ, ਜਿਹੜਾ ਕਰ ਰਿਹਾ ਨਾ, ਸਰਵ ਕਰ ਰਿਹਾ, ਜਿੱਦਾਂ ਹੁਣ ਗੋਲ ਗੱਪੇ ਹੋ ਗਏ, ਠੀਕ ਹੈ ਨਾ, ਤੁਹਾਡੇ ਹੱਥ ਵੀ ਸਾਫ਼ ਹੋਣੇ ਚਾਹੀਦੇ ਆ, ਤੁਹਾਡੇ ਨਹੁੰ ਵੀ ਕੱਟੇ ਹੋਣੇ ਚਾਹੀਦੇ। ਔਰ ਮੈਂ ਜਿਹੜੇ ਇੱਥੇ ਲੋਕੀ ਵੀ ਖੜੇ ਆ, ਉਹਨਾਂ ਨੂੰ ਵੀ ਜਾਗਰੂਕ ਕਰਨਾ ਚਾਹੂੰਗਾ ਕਿ ਅਗਰ ਇਹ ਕੋਈ ਗਲਤੀ ਕਰਨ ਤਾਂ ਤੁਸੀਂ ਆਪ ਇਹਨਾਂ ਨੂੰ ਕਹੋ ਕਿ ਹਾਂ ਵੀ ਜੋ ਤੁਹਾਨੂੰ ਸਮਝਾਇਆ ਗਿਆ, ਤੁਸੀਂ ਕਿਉਂ ਨਹੀਂ ਫੋਲੋ ਕਰਦੇ? ਇਹਨਾਂ ਨੂੰ ਇਹ ਫੋਲੋ ਕਰਨਾ ਇਹਨਾਂ ਤੇ ਕੰਪਲਸਰੀ ਹੈਗਾ, ਇਹਨਾਂ ਤੇ ਰਜਿਸਟ੍ਰੇਸ਼ਨ ਹੋਈ ਹੋਈ, ਇਹਨਾਂ ਤੇ ਚਲਾਨ ਵੀ ਹੋ ਸਕਦਾ। ਤੋ ਸਾਰੇ ਜਨਤਾ ਨੂੰ ਵੀ ਮੇਰੀ ਅਪੀਲ ਹੈਗੀ ਹੈ, ਤੁਸੀਂ ਮਿਲ ਜੁਲ ਕੇ ਇਹਨਾਂ ਨੂੰ ਸਮਝਾਓ ਵੀ ਔਰ ਇਹ ਚੀਜ਼ ਬਰਦਾਸ਼ਤ ਵੀ ਨਾ ਕਰੋ, ਕਿਉਂਕਿ ਤੁਹਾਨੂੰ ਵੀ ਪਤਾ ਕਿ ਹੁਸ਼ਿਆਰਪੁਰ ਵਾਲੇ ਜਿਹੜੇ ਹੈਗੇ ਆ ਸਾਰੇ ਅਸੀਂ ਲੋਕੀ ਬੜੇ ਐਕਟਿਵ ਹੈਗੇ ਆ, ਹਰ ਕੰਮ 'ਚ ਐਕਟਿਵ ਆ। ਸਾਡਾ ਨੰਬਰ 1 ਜ਼ਿਲ੍ਹਾ ਹੈਗਾ ਕਈ ਕੰਮਾਂ 'ਚ, ਔਰ ਸਿਹਤ ਪੱਖੋਂ ਵੀ ਜ਼ਿਲ੍ਹਾ ਸਾਡਾ ਨੰਬਰ 1 ਹੀ ਰਹਿਣਾ ਚਾਹੀਦਾ। ਇਹ ਨਹੀਂ ਹੈ, ਇਹਨਾਂ ਦਾ ਡਿਊਟੀ ਬਣਦੀ ਹੈ ਔਰ ਡਿਊਟੀ ਨੂੰ ਨਿਭਾਉਣ ਲਈ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਨੂੰ ਚੁਕੰਨਾ ਰੱਖੀਏ। ਸੋ ਪਲੀਜ਼, ਅਗਰ ਇਨ ਕੇਸ ਜੇ ਨਹੀਂ ਵਰਤਦੇ, ਤੁਸੀਂ ਸਾਨੂੰ ਕੰਪਲੇਂਟ ਵੀ ਕਰ ਸਕਦੇ ਇਹਨਾਂ ਦੀ, ਅਸੀਂ ਉਸ ਲਈ ਹਾਜ਼ਰ ਹੋਵਾਂਗੇ। ਮੇਰਾ ਅੱਜ ਰਾਤ ਨੂੰ ਆਉਣ ਦਾ ਇਹੀ ਮਤਲਬ ਹੈਗਾ ਸੀ ਕਿ ਇਸ ਟਾਈਮ ਆ ਕੇ ਇਹਨਾਂ ਨੂੰ ਚੈੱਕ ਕੀਤਾ ਜਾਵੇ ਕਿ ਇਹ ਕਰ ਰਹੇ ਕਿ ਨਹੀਂ ਕਰ ਰਹੇ। ਇਹ ਇਹੋ ਜਿਹੀ ਪ੍ਰੀਕਾਸ਼ਨ ਨਹੀਂ ਲੈ ਰਹੇ ਸੀ, ਪਰ ਹੁਣ ਮੈਂ ਆਸ ਕਰਨਾ ਕਿ ਇਹ ਜ਼ਰੂਰ ਇੱਦਾਂ ਲੈਣਗੇ ਔਰ ਤੁਹਾਡੀ ਪ੍ਰੈਜ਼ੈਂਸ 'ਚ ਹੀ ਲੈਣਗੇ। ਔਰ ਮੈਨੂੰ ਨਹੀਂ ਲੱਗਦਾ ਕਿ ਨੈਕਸਟ ਟਾਈਮ ਤੋਂ ਤੁਸੀਂ ਇਹੋ ਜਿਹੀ ਤੋਂ ਕੋਈ ਕੰਪਲੇਂਟ ਆਉਣ ਦੋਗੇ। ਠੀਕ ਹੈ, ਤੁਸੀਂ ਸਾਰੇ ਸਹਿਮਤ ਹੋ? ਮੈਂ ਹੁਣ ਸ਼ੁੱਕਰਵਾਰ ਦਾ ਦੌਰਾ ਕਰਨਾ ਆ।
ਜੀ ਸਰ, ਅੱਜ ਚੈਕਿੰਗ ਕੀਤੀ ਗਈ ਹੈ ਰੇਹੜੀਆਂ ਦੀ, ਕੀ ਮਾਮਲਾ ਸਰ?
ਤੁਹਾਨੂੰ ਇਹ ਸਾਡਾ ਨਾ ਜਿਹੜਾ ਰੂਟੀਨ ਕੰਮ ਹੈਗਾ ਆ, ਚੈਕਿੰਗ ਵਾਲਾ ਨਹੀਂ ਹੈਗਾ। ਅਸੀਂ ਐਕਚੁਅਲੀ ਅਵੇਅਰਨੈਸ ਕੈਂਪ ਲਾਉਣਾ ਚਾਹੁੰਦੇ ਸੀ, ਕਿਉਂਕਿ ਸਾਡੇ ਮੈਕਸਿਮਮ ਜਿਹੜੇ ਨਿਵਾਸੀ ਹੈਗੇ ਆ, ਹੁਸ਼ਿਆਰਪੁਰ ਨਿਵਾਸੀ, ਇੱਧਰ ਸਟਰੀਟ ਹੱਬ ਇੱਧਰ ਵਾਲੀ ਸਾਈਡ ਤੇ ਵੀ ਆਉਂਦੇ ਆ ਔਰ ਦੂਸਰੇ ਉੱਧਰ ਜਿੱਧਰ ਸ਼ਨੀ ਦਾ ਮੰਦਿਰ ਹੈਗਾ, ਚੌਕ ਦੇ ਕੋਲ ਵੀ ਆਉਂਦੇ ਆ, ਰੋਸ਼ਨ ਇੱਧਰ ਜਿਹੜਾ ਹੈਗਾ ਦੁਸ਼ਹਿਰਾ ਗਰਾਊਂਡ ਵੱਲ, ਠੀਕ ਹੈ। ਤੇ ਉਹਨਾਂ ਨੂੰ ਅਸੀਂ ਅਵੇਅਰਨੈਸ ਕਰਨਾ ਚਾਹੁੰਦੇ ਸੀ ਕਿ ਜਿਹੜੇ ਸਾਡੇ ਜਿੰਨੇ ਵੀ ਫੂਡ ਹੈਂਡਲਰਸ ਹੈਗੇ ਆ, ਜਿਹੜੇ ਖਾਣਾ ਸਰਵ ਕਰਦੇ ਆ, ਉਹ ਇੱਕ ਕੁਆਲਿਟੀ ਦਾ ਫੂਡ ਦੇਣ ਔਰ ਨਾਲ ਹੀ ਇੱਕ ਜਿਹੜੀ ਸਫਾਈ ਦਾ ਮੇਨ ਹੈਗਾ ਆ, ਉਹ ਖਾਸ ਧਿਆਨ ਰੱਖਣ, ਤਾਂ ਕਿ ਲੋਕੀ ਜਿਹੜਾ ਗੰਦ ਮਲ ਨਾ ਖਾਣ। ਸੋ ਇਹਨਾਂ ਨੂੰ ਹਦਾਇਤ ਆ, ਕਿਉਂਕਿ ਪੰਜਾਬ ਸਰਕਾਰ ਦਾ ਮੇਨ ਜਿਹੜਾ ਇੱਕ ਸੁਨਹਿਰਾ ਸੁਪਨਾ ਹੈਗਾ ਆ ਕਿ ਸਿਹਤਮੰਦ ਪੰਜਾਬ ਹੋਵੇ, ਉਹਦੇ ਲਈ ਸਾਨੂੰ ਵੀ ਇੰਸਟਰਕਸ਼ਨਸ ਹੈਗੀ ਆ, ਜਿੱਦਾਂ ਸਾਡੇ ਫੂਡ ਕਮਿਸ਼ਨਰ ਸਾਹਿਬ ਡਾਕਟਰ ਅਭਿਨਵ ਤ੍ਰਿਖਾ ਜੀ, ਉਹਨਾਂ ਨੇ ਵੀ ਸਾਫ਼ ਹਦਾਇਤਾਂ ਦਿੱਤੀਆਂ ਹੋਈਆਂ ਔਰ ਸਾਡੇ ਜਿਹੜੇ ਇੱਥੇ ਮਾਨਨੀय ਸਤਿਕਾਰਯੋਗ ਸਿਵਲ ਸਰਜਨ ਸਾਹਿਬ, ਉਹਨਾਂ ਦੀ ਵੀ ਹਦਾਇਤਾਂ ਹੈਗੀਆਂ ਤੇ ਨਾਲ ਸਾਡੇ ਮਾਨਨੀय ਜਿਹੜੇ ਹੈਗੇ ਮੰਤਰੀ ਸਾਹਿਬ ਜਿੰਪਾ ਜੀ ਔਰ ਐਮਪੀ ਸਾਹਿਬ ਡਾਕਟਰ ਰਾਜ ਔਰ ਐਮਐਲਏ ਸਾਹਿਬ, ਉਹਨਾਂ ਨੇ ਵੀ ਸਾਫ਼ ਸਾਨੂੰ ਇੰਸਟਰਕਸ਼ਨਸ ਦਿੱਤੀਆਂ ਆ ਕਿ ਅਸੀਂ ਹੁਸ਼ਿਆਰਪੁਰ ਨੂੰ ਨੰਬਰ 1 ਜ਼ਿਲ੍ਹਾ ਬਣਾਉਣਾ ਚਾਹੁੰਦੇ ਹਾਂ ਸਿਹਤ ਪੱਖੋਂ। ਸੋ ਸਾਡੀ ਇਹ ਦਿਨ ਰਾਤ ਕੋਸ਼ਿਸ਼ ਰਹੇਗੀ ਕਿ ਮੈਂ ਪਰਸਨਲੀ ਵਿਜ਼ਿਟ ਕਰੂੰਗਾ ਇਹਨਾਂ ਜਗ੍ਹਾ ਤੇ। ਅੱਜ ਵੀ ਅਸੀਂ ਇਸੇ ਲਈ ਕੈਪਸ ਵੰਡੀਆਂ, ਮਾਸਕ ਵੰਡੇ ਹੈ ਔਰ ਗਲਵਜ਼, ਔਰ ਇਹਨਾਂ ਨੂੰ ਹਦਾਇਤ ਦਿੱਤੀ ਹੈ ਕਿ 2 ਦਿਨਾਂ ਦੇ ਵਿੱਚ ਵਿੱਚ ਅੱਗੇ ਤੋਂ ਜੇ ਲੋਕਾਂ ਨੂੰ ਲੱਗਾ ਕਿ ਤੁਸੀਂ ਕੈਪ, ਮਾਸਕ, ਗਲਵਜ਼ ਨਹੀਂ ਪਾਏ, ਉਹ ਸਾਨੂੰ ਆ ਕੇ ਇਨਫੋਰਮ ਕਰਨਗੇ ਤੇ ਇਹਨਾਂ ਦੇ ਵਿਰੁੱਧ ਕਾਰਵਾਈ ਹੋਏਗੀ। ਪਰ ਇਹ ਇਹਨਾਂ ਨੇ ਖੁਦ ਮੈਨੂੰ ਵਿਸ਼ਵਾਸ ਦਿਲਾਇਆ ਹੈ, ਸਾਰੇ ਫੂਡ ਹੈਂਡਲਰਸ ਨੇ, ਕਿ ਅਸੀਂ ਇਹੋ ਜਿਹੀ ਨੌਬਤ ਹੀ ਨਹੀਂ ਆਉਣ ਦਾਂਗੇ ਤੇ ਅਸੀਂ ਜ਼ਰੂਰ ਆਪਣੇ ਜੋ ਸਫਾਈ ਦਾ ਪ੍ਰਬੰਧ ਰੱਖਾਂਗੇ ਔਰ ਜੇ ਕੋਈ ਕਮੀ ਪੇਸ਼ੀ ਆਈ ਤਾਂ ਸਾਫ਼ ਆ ਸਾਨੂੰ, ਕਿਉਂਕਿ ਕਈ ਵਾਰ ਹੋ ਜਾਂਦਾ ਹੈ ਕਿ ਨੋਇੰਗਲੀ ਜਾਂ ਅਨਨੋਇੰਗਲੀ ਕਈ ਵਾਰ ਇਹਨਾਂ ਕੋਲ ਗਲਤੀਆਂ ਹੋ ਜਾਂਦੀਆਂ, ਕਿਉਂਕਿ ਇਹਨਾਂ ਨੂੰ ਸਮਝ ਨਹੀਂ ਹੁੰਦੀ ਹੈ, ਇਹ ਮਜ਼ਦੂਰ ਹੁੰਦੇ ਆ, ਲੇਕਿਨ ਇਹਨਾਂ ਨੂੰ ਸਮਝਾਉਣਾ ਸਾਡਾ ਫਰਜ਼ ਹੈ। ਇਸੇ ਲਈ ਮੈਂ ਅੱਜ ਅਵੇਅਰਨੈਸ ਕੈਂਪ ਲਾਇਆ ਸੀ ਸੋ ਮੇਰੀ ਸਾਰਿਆਂ ਨੂੰ, ਜਨਤਾ ਨੂੰ ਵੀ ਗੁਜ਼ਾਰਿਸ਼ ਹੈ ਕਿ ਤੁਸੀਂ ਵੀ ਇਹਦਾ ਧਿਆਨ ਰੱਖੋ, ਇੱਕ ਜਾਗਰੂਕ ਇਨਸਾਨ ਬਣੋ, ਇੱਕ ਜਾਗਰੂਕ ਨਾਗਰਿਕ ਬਣੋ, ਅੱਛਾ ਖਾਓ, ਤਾਂ ਕਿ ਇਹਨਾਂ ਨੂੰ ਵੀ ਮੇਰੀ ਇਹ ਹੈਗੀ ਹੈ ਕਿ ਤੁਸੀਂ ਕੁਆਲਿਟੀ ਵਾਲਾ ਹੀ ਖਾਣਾ।
ਸਰ, ਗੱਲ ਇਦਾਂ ਵੀ ਹਰ ਸਾਲ ਇੱਥੇ ਕੈਂਪ ਲੱਗਦਾ, ਹਰ ਸਾਲ ਇਹ ਅਧਿਕਾਰੀ ਆਉਂਦੇ, ਹਰ ਸਾਲ ਇਹ ਦੱਸਦੇ ਆ, ਪਰ ਇਹ ਉਹ ਪਨਿਆਲਾ ਉੱਥੇ ਦਾ ਉੱਥੇ ਹੀ ਆ। ਇਹ ਲੋਕ ਸਮਝਦੇ ਨਹੀਂ। ਜੇ ਨਹੀਂ ਕਰਦੇ, ਫੂਡ ਸੇਫਟੀ ਐਕਟ ਦਾ ਕਿਹੜਾ ਇਹਨਾਂ ਤੇ ਐਕਸ਼ਨ ਲਓਗੇ ਤੁਸੀਂ?
ਇਸ ਤਰ੍ਹਾਂ ਹੈਗਾ ਆ ਕਿ ਸਮਝਦੇ ਕਿਉਂ ਨਹੀਂ ਹੈ, ਕਿਉਂਕਿ ਇਹ ਜਿਹੜਾ ਇੱਕ ਕਈ ਵਾਰ ਸਾਨੂੰ ਬਾਰ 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 ਕਰਨਾ ਪੈਂਦਾ ਆ, ਬਾਰ ਬਾਰ ਚੈਕਿੰਗ ਵੀ ਕਰਨੀ ਪਏਗੀ। ਇੱਕ ਵਾਰੀ ਕਰਕੇ ਤੇ ਅਸੀਂ ਭੁੱਲ ਜਾਈਏ ਤੇ ਉਹਦੇ ਨਾਲ ਕੁਝ ਨਹੀਂ ਹੁੰਦਾ। ਬਾਕੀ ਫੂਡ ਸੇਫਟੀ ਐਕਟ ਜਿਹੜਾ 2006 ਹੈਗਾ ਆ, ਉਹ ਇਹਨਾਂ ਦੇ ਲਾਗੂ ਹੋਏਗਾ, ਜਿਹਦੇ ਲਈ ਇਹਨਾਂ ਦੀ ਰਜਿਸਟ੍ਰੇਸ਼ਨ ਵੀ ਕੀਤੀ ਜਾਂਦੀ ਹੈ ਔਰ ਇਹਦੇ 'ਚ ਚਲਾਨ ਵੀ ਕੱਟੇ ਜਾਂਦੇ ਆ ਔਰ ਚਲਾਨ ਦੀ ਬਹੁਤ ਹੈਫਟੀ ਅਮਾਉਂਟ ਹੁੰਦੀ ਹੈ। ਸੋ ਜੋ ਵੀ ਸਾਨੂੰ ਸਰਕਾਰ ਦੀ ਹਦਾਇਤਾਂ ਹੈਗੀਆਂ, ਉਹਦੇ ਅਨੁਸਾਰ ਇਹਨਾਂ ਤੇ ਲਾਗੂ ਹੋਏਗਾ ਔਰ ਐਕਟ ਕੀਤਾ ਜਾਏਗਾ। ਧੰਨਵਾਦ ਜੀ।